ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਜਿਵੇਂ ਤੁਹਾਨੂੰ ਕੁਛ ਕੁ ਟਾਈਮ ਪਹਿਲਾਂ ਆਪਾਂ ਲਗਭਗ 4, 4:30 ਵਜੇ ਮੈਸੇਜ ਕਰਤਾ ਸੀ ਆਪਾਂ ਤੁਹਾਨੂੰ ਮੈਸੇਜ ਵੀ 6:30 ਵਜੇ ਰਹੀ ਮਾਹੌਲ ਠੀਕ ਰਿਹਾ ਤਾਂ ਆਪਾਂ ਤੁਹਾਨੂੰ ਇੱਕ ਚੰਗੀ ਮੱਝ ਦੀ live ਮਿਲਕਿੰਗ ਦਿਖਾਵਾਂਗੇ। ਸੋ ਉਹ ਸਮਾਂ ਲਗਭਗ ਪੂਰਾ ਹੋ ਚੁੱਕਾ ਤੇ 6:30, 6:45 ਲਗਭਗ ਜੇ ਟਾਈਮ ਹੈਗਾ ਆਪਣਾ 6:30 ਵਜੇ ਦਾ। ਤੇ ਇੱਕ ਬਹੁਤ ਹੀ ਚੰਗੇ ਢਾਂਚੇ ਦੀ ਬੂਰੀ ਮੱਝ ਦੀ ਜਿਹੜੀ ਆਪਾਂ live ਚਵਾਈ ਕਰਨ ਜਾ ਰਹੇ ਹਾਂਗੇ। ਤੇ ਜਿੰਨੇ ਭਰਾ ਜੁੜੀ ਜਾਂਦੇ, ਨਾਲ ਦੀ ਨਾਲ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰੀ ਚੱਲਿਓ। ਸਭ ਤੋਂ ਪਹਿਲਾਂ ਤੁਹਾਨੂੰ ਮਿੱਤਰੋ ਆਪਾਂ ਐਡਰੈਸ ਦੱਸ ਦਈਏ ਵੀ ਕਿੱਥੇ ਜੇ ਬੈਠੇ ਆਪਾਂ। ਆਪਾਂ ਪਹੁੰਚੇ ਸੀ ਹਰਿਆਣੇ ਦੇ ਵਿੱਚ, ਤੇ ਹਰਿਆਣੇ ਦੇ ਵਿੱਚ ਹਿਸਾਰ ਜ਼ਿਲ੍ਹਾ, ਹਿਸਾਰ ਜ਼ਿਲ੍ਹੇ ਦੇ ਵਿੱਚ ਸੁਲਤਾਨਪੁਰ ਪਿੰਡ ਹੈ। ਬੂਰੀ ਮੱਝ ਦੀ live ਮਿਲਕਿੰਗ ਕਰਦੇ ਆਪਾਂ, ਚੰਗਾ ਦੁੱਧ ਕੱਢਦੀ ਹੈ। ਬਾਕੀ ਜਿੰਨਾ ਦੁੱਧ ਹੋਊਗਾ ਤੁਹਾਡੇ ਸਾਹਮਣੇ ਅੱਧੇ ਘੰਟੇ ਦੇ ਵਿੱਚ ਆਪਾਂ ਜਿਹੜਾ ਰਿਜ਼ਲਟ ਦੇ ਦਾਂਗੇ ਤੁਹਾਨੂੰ। ਬੇਨਤੀ ਵੀ ਜਿੰਨੇ ਕੁ ਭਰਾ ਜੁੜੀ ਜਾਂਦੇ ਹੈਗੇ, ਉਹ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੀ ਚੱਲਿਓ ਵੀ ਕਿਹੜੇ ਪਿੰਡ ਤੋਂ ਚੱਲ ਰਹੇ ਹੋਗੇ ਜਾਂ ਆਪਣੇ ਚੈਨਲ ਨੂੰ ਦੇਖ ਰਹੇ ਹੋਗੇ, ਤੇ ਨਾਲ ਦੀ ਨਾਲ ਇੱਕ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਮਾਰ ਚੱਲਿਓ ਤਾਂ ਕਿ ਜਿਹੜੀ ਵੀਡੀਓ ਆਪਣੀ ਇਹ ਵੱਧ ਤੋਂ ਵੱਧ ਆਪਣੇ ਹੋਰ ਭਰਾਵਾਂ ਤੱਕ ਜਿਹੜੀ ਇਹ ਪਹੁੰਚਦੀ ਹੋ ਜਾਏ। ਤੇ ਜਿੰਨੇ ਕੁ ਭਰਾ ਨਾਲ ਜੁੜੀ ਜਾਂਦੇ ਆ, ਤਕਰੀਬਨ 8-9 ਭਰਾ ਫੇਸਬੁੱਕ ਤੇ ਤੇ 6-7 ਭਰਾ YouTube ਤੇ ਜੁੜ ਚੁੱਕੇ ਹੈਗੇ ਨਾ। ਤੇ ਜਿਵੇਂ ਜਿਵੇਂ ਭਰਾਵਾਂ ਦੇ ਕੋਈ ਕਮੈਂਟ ਹੋਣਗੇ, ਕੋਈ ਸਵਾਲ ਜਵਾਬ ਹੋਣਗੇ, ਆਪਾਂ ਉਹਨਾਂ ਦਾ ਜਵਾਬ ਜਿਹੜਾ ਤੁਹਾਡੇ ਨਾਲ ਸਾਂਝਾ ਕਰੀ ਚੱਲਾਂਗੇ। ਇੱਕ ਇਹ ਦੱਸੀ ਚੱਲੋ ਵੀ ਨੈਟਵਰਕ ਸਹੀ ਆ ਰਿਹਾ, ਕੋਈ ਕਲੀਅਰਟੀ ਆ ਰਹੀ ਹੈ ਵੀਡੀਓ ਦੀ ਜਾਂ, ਤੇ ਮੰਨ ਕੇ ਚੱਲੋ ਦੂਜੀ ਗੱਲ ਵੀ ਆਵਾਜ਼ ਸਹੀ ਆ ਰਹੀ ਹੈਗੀ। ਸਾਰੇ ਭਰਾ ਕਰ ਦਿਓ ਇੱਕ ਇੱਕ ਕਮੈਂਟ ਵੀ ਨੈਟਵਰਕ ਕਿਵੇਂ ਆ ਰਿਹਾ, ਕਲੀਅਰਟੀ ਕਿਵੇਂ ਆ ਰਹੀ ਹੈ, ਤੇ ਰਹੀ ਗੱਲ ਆਵਾਜ਼ ਵੂਜ ਦੀ ਵੀ ਆਵਾਜ਼ ਸਹੀ ਆ ਰਹੀ ਹੈ, ਕਿਵੇਂ ਆ ਰਹੀ ਹੈ ਨਾ। ਮੈਨੂੰ ਲੱਗਦਾ ਇੱਕ ਫੋਟੋ ਤੋਂ ਮੈਨੂੰ ਜੱਜਮੈਂਟ ਹੋ ਰਹੀ ਵੀ ਮੇਰੇ ਪਿੰਡ ਦਾ ਮੁੰਡਾ ਸੀਤਾ, ਸਰਜੀਤ ਸਿੰਘ ਸੀਤਾ ਗੰਦਾਰਾ, ਉਹ ਜੁੜ ਚੁੱਕਾ ਪੇਜ ਤੇ। ਤੇ ਕਮੈਂਟ ਜ਼ਰੂਰ ਮਾਰ ਦਿਆ ਕਰੋ ਭਰਾਓ। 8-9 ਭਰਾ ਇੱਧਰ YouTube ਤੇ, 8-9 ਮੁੰਡੇ ਫੇਸਬੁੱਕ ਤੇ ਬੈਠੇ ਹੋਗੇ। ਕਮੈਂਟ ਹਜੇ ਕਿਸੇ ਭਰਾ ਦਾ ਇੱਕ ਵੀ ਨਹੀਂ ਪਹੁੰਚਿਆ ਹੈਗਾ। ਤੇ ਮਾਰੀ ਚੱਲੋ ਇੱਕ ਕਮੈਂਟ, ਇੱਕ ਇੱਕ ਸ਼ੇਅਰ ਮਾਰੀ ਚੱਲੋ। ਪਵਨ ਗਿੱਲ ਆ ਗਿਆ YouTube ਤੇ ਹੈਲੋ ਲਿਖ ਕੇ। ਅਰਸ਼ਦੀਪ ਸਿੰਘ, ਸਤਿ ਸ੍ਰੀ ਅਕਾਲ ਵੀਰ ਜੀ। ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਜੀ। ਜੋਤ ਡੇਅਰੀ ਫਾਰਮ ਆ ਗਿਆ, ਗੁੱਡ ਬ్రో। ਸਰਜੀਤ ਗੰਦਾਰਾ ਹੈਲੋ। ਤੇ ਪਵਨ ਗਿੱਲ, ਜੰਗੀਆਂ ਤੋਂ ਮੁੰਡਾ ਪਵਨ ਗਿੱਲ ਮਿੱਤਰ ਆਪਣਾ, ਇਹਦੇ ਕੋਲ ਨੀਲੀ ਰਾਵੀ ਦਾ ਕੱਟਾ ਇੱਕ ਮੁਰ੍ਹਾ ਨਸਲ ਦਾ ਵਧੀਆ, ਬਾਕੀ ਪਸ਼ੂ ਚੰਗੇ ਹੈਗੇ। ਮਨਦੀਪ ਸਿੰਘ ਢਿੱਲੋਂ, ਫਾਰਮ ਦੀ ਕੀ ਡਿਟੇਲ ਆ? ਫਾਰਮ ਦੀ ਡਿਟੇਲ ਹੈ ਜੀ, ਹਰਿਆਣੇ ਦੇ ਵਿੱਚ ਪਹੁੰਚਿਆ, ਹਿਸਾਰ ਜ਼ਿਲ੍ਹਾ, ਸੁਲਤਾਨਪੁਰ ਪਿੰਡ ਹੈ। ਇੱਕ ਆਮ ਪਸ਼ੂ ਪਾਲਕ ਹੈ, ਕੋਈ ਜ਼ਿਆਦਾ ਵੱਡਾ ਫਾਰਮ ਨਹੀਂ, ਕੋਈ ਜ਼ਿਆਦਾ ਵੱਡਾ ਮਸ਼ਹੂਰ ਜਾਂ ਫੇਮਸ ਆਪਾਂ ਨਾਮ ਨਹੀਂ ਕਹਿ ਸਕਦੇ ਕਿ ਆਮ ਆਪਣੇ ਵਰਗਾ ਚਾਰ ਪੰਜ ਕੁ ਮੱਝਾਂ ਰੱਖਣ ਵਾਲਾ ਵੀਰ ਘਰ 'ਚ ਚਵਾਈ ਕਰਾ ਰਿਹਾ ਹੈਗਾ। ਤੇ ਕਿੱਥੋਂ? ਹਿਸਾਰ ਜ਼ਿਲ੍ਹਾ ਦਾ ਸੁਲਤਾਨਪੁਰ ਪਿੰਡ ਨਾ, ਸੁਲਤਾਨਪੁਰ ਪਿੰਡ ਆ ਜੀ ਹਿਸਾਰ ਜ਼ਿਲ੍ਹੇ ਦਾ।
ਹਰਿਆਣਾ ਦੇ ਵਿੱਚ, ਠੀਕ ਹੈ। ਤੇ ਤਿੰਨ ਪਸ਼ੂ ਆਪਣੇ ਘਰ ਦੇ ਵਿੱਚ ਆਹੀ ਆ ਸਾਹਮਣੇ ਤੁਹਾਨੂੰ live ਕਰਵਾ ਕੇ ਨਾ ਲਾਸਟ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ ਆਪਾਂ ਵੀ ਤਿੰਨੇ ਹੀ ਜਿਹੜੇ ਬਾਈ ਕੋਲੇ ਮੱਝਾਂ ਨੇ, ਉਹ ਤਿੰਨੇ ਤਾਜ਼ਾ ਸੂਈਆਂ ਨੇਗੀਆਂ। ਜਿਹੜਾ ਬਾਕੀ ਦੋ ਮੁਰ੍ਹਾ ਆਪਣੇ ਕੋਲੇ ਕਿਵੇਂ, ਕਿੰਨੇ ਕਿੰਨੇ ਦੁੱਧ ਚੱਲਦੀਆਂ ਨੇ ਇਹ?
24 HLDB recording.
ਹਾਂ, ਅੱਛਾ, ਕਾਲੇ ਰੰਗ ਦੀ ਮੱਝ ਇੱਧਰ ਜਿਹੜੀ ਇੱਧਰ ਮਿੱਤਰੋ ਨਾਲ ਖੜੀ ਹੈ, ਇਹ ਕਾਲੀ ਮੱਝ 24 ਕਿਲੋ ਪਲੱਸ HLDB ਜਿਵੇਂ ਰਿਕਾਰਡ ਆ।
हाँ, 24 HLDB रिकॉर्ड है।
ਹਾਂ,
दूसरा ब्यारी 25 दिन की ब्याई हुई, 24 किलो दूध है।
ਜੋ ਲਾਸਟ ਮੇ ਖੜੀ ਕਾਲੀ,
हाँ, उसकी कट्टी वाली बजरंगी ली जवाना की।
ਠੀਕ ਹੈ, 24 ਕਿਲੋ ਉੱਤੇ ਉਹ ਚੱਲਦੀ ਆ। ਤੇ ਇਹ ਜਿਹੜੀ ਬੂਰੀ ਮੱਝ ਆ, ਇਹਦਾ ਆਪਾਂ ਤੁਹਾਨੂੰ ਹਜੇ ਸਸਪੈਂਸ ਰੱਖਾਂਗੇ ਵੀ ਕਿੰਨਾ ਦੁੱਧ ਹੈਗਾ, ਤੇ ਇਹ ਰਿਜ਼ਲਟ ਤੁਹਾਨੂੰ ਨਾਲ ਦੀ ਨਾਲ ਚਵਾਈ ਕਰਾ ਕੇ। ਤੇ ਦੂਜੀ ਗੱਲ ਇਹ ਦੇਖੋ ਤੁਸੀਂ ਵੀ ਜਿਹੜੀ ਖਾਸ ਗੱਲ ਹੋਊ ਨਾ, ਮਾਤਾ ਚਵਾਈ ਕਰ ਰਹੇ ਨੇਗੇ। ਮਾਤਾ ਦੀ ਕਿੰਨੀ ਉਮਰ ਹੋਊਗੀ?
माता की 60 साल हो गई।
60 ਸਾਲ ਦੀ ਉਮਰ ਆ ਮਾਤਾ ਦੀ, ਤੇ ਇੰਨੇ ਜੋਸ਼ ਦੇ ਨਾਲ ਮਾਤਾ ਜੀ ਚਵਾਈ ਕਰ ਰਹੇ ਨੇ ਨਾ ਪੂਰੇ, ਜਿਵੇਂ ਮਤਲਬ ਨੌਜਵਾਨ ਮੁੰਡੇ ਕੁੜੀਆਂ ਆਪਾਂ ਕਹਿ ਸਕਦੇ ਹਾਂ, ਆਪਾਂ ਤੋਂ ਉਨੇ ਨੌਜਵਾਨ ਤੋਂ ਵੀ ਚਵਾਈ ਨਹੀਂ ਹੁੰਦੀ ਗੀ। ਜ਼ਿਆਦਾਤਰ ਹਰਿਆਣਾ ਦੇ ਵਿੱਚ ਬੀਬੀਆਂ ਔਰਤਾਂ ਕੰਮ ਕਰਦੇ ਨਾ ਮੱਝਾਂ ਦਾ। ਆਪਾਂ ਤੁਹਾਨੂੰ ਪਿਛਲੇ ਦਿਨਾਂ 'ਚ ਅਮਿਤ ਟਾਂਡੇ ਦੇ ਫਾਰਮ ਤੋਂ ਵੀ ਆਪਾਂ ਦਿਖਾਇਆ ਸੀ ਤੁਹਾਨੂੰ, ਉੱਥੋਂ ਹੀ ਮਾਤਾ ਜੀ ਕੰਮ ਕਰਦੇ ਨੇ। ਸੁਖਵੀਰ ਟਾਂਡੇ ਦੇ ਫਾਰਮ, ਉਧਰ ਵੀ ਮਾਤਾ ਜੀ ਕੰਮ ਕਰਦੇ ਨੇਗੇ। ਔਰ ਆਪਣਾ ਨਾਮ ਬਾਈ ਮਨਜੀਤ ਹੈ?
मंजीत है भाई।
ਮਨਜੀਤ ਬਾਈ ਆ ਇਹਦਾ ਨਾਮ, ਮਨਜੀਤ ਬਾਈ ਦਾ। ਇਹਦੇ ਵੀ ਇਹਨਾਂ ਦੇ ਮਾਤਾ ਜੀ, ਮਾਤਾ ਨੇ ਆਪਣੇ ਕੋਲ, ਮਾਤਾ ਜੀ ਨੇਗੇ।
हाँ भाई, माता।
ਜੋ ਇਹ ਬੂਰੀ ਮੱਝ ਹੈ, ਸੂਆ ਕਿਹੜਾ ਦਾ, ਵਿਆਂਤ ਕਿਹੜਾ ਗਾ?
थर्ड टाइमर भाई, जनवन
ਹੁਣ ਥਰਡ ਟਾਈਮ ਬਾਈ ਹੈ।
अगड़ाई को नहीं तो काट लीजिए सारा।
ਠੀਕ ਹੈ ਜੀ, ਨਿਕਾਲ ਦੋ दूध बाद में बात, कोई बात नहीं।
आप तो इतना कंडा।
ਪਵਨ ਗਿੱਲ, ਗੁੱਡ ਜੌਬ ਵੀਰ। ਠੀਕ ਆ ਵੀਰੇ ਪਵਨ, ਸ਼ੇਅਰ ਮਾਰ ਦਿਆ ਕਰੋ ਸਾਰੇ ਭਰਾ ਨਾਲ ਦੀ ਨਾਲ, ਤੇ ਲਾਸਟ ਤੱਕ ਚਵਾਈ 'ਚ ਜੁੜੇ ਰਹੋ। ਵੀਰ ਜੀ ਕਿੰਨ ਪਾਸਿਓਂ ਬਸ। ਅਰਸ਼ਦੀਪ ਸਿੰਘ ਦਾ YouTube ਤੇ ਕਮੈਂਟ ਆਇਆ, ਮੈਨੂੰ ਸਮਝ ਨਹੀਂ ਲੱਗੀ, ਵੀਰ ਜੀ ਕਿੰਨ ਪਾਸਿਓਂ ਮਤਲਬ ਵਾ ਦੱਸੋ, ਇਸ ਤਰ੍ਹਾਂ ਸਮਝ ਲੱਗੀ ਵੀ ਕੀ ਕਹਿ ਰਹੇ ਹੋ। ਤਕਰੀਬਨ 13, 14, 15 ਭਰਾ ਫੇਸਬੁੱਕ ਤੇ ਆ ਗਏ ਨੇ ਆਪਣੇ Bhag Singh Farm ਤੇ, ਤੇ ਬਾਕੀ YouTube ਤੇ ਵੀ ਤਕਰੀਬਨ 14 ਤੋਂ 15 ਬੰਦੀ ਭਰਾ ਆਪਣੇ YouTube ਤੇ ਨੇਗੇ, Bhag Singh Farm YouTube channel ਤੇ। ਤੇ ਕੋਸ਼ਿਸ਼ ਰਹੂਗੀ ਵੀ ਇਹ ਜਿਹੜੀ ਨੈੱਟ ਆ ਉਹ ਨਾ ਕੱਟਿਆ ਜਾਵੇ। ਜੇ ਕਈ ਵਾਰ ਫੇਸਬੁੱਕ 'ਤੇ ਲੱਗੇ ਤੁਹਾਨੂੰ ਵੀ ਨੈੱਟ ਘੱਟ ਕਰ ਰਿਹਾ, ਤਾਂ Bhag Singh Farm ਭਰ ਕੇ YouTube 'ਤੇ ਸਰਚ ਕਰ ਲਿਓ। ਜੇ YouTube 'ਤੇ ਤੁਹਾਨੂੰ ਲੱਗੇ ਵੀ ਥੋੜ੍ਹੀ ਘੱਟ ਆ ਰੇਂਜ, ਤਾਂ ਫੇਸਬੁੱਕ 'ਤੇ ਜਿਹੜਾ Bhag Singh Farm ਆ ਉੱਥੇ ਤੁਸੀਂ ਦੇਖ ਸਕਦੇ ਹੋ। ਜੱਟ YouTube 'ਤੇ ਜੱਟ ਦੇ ਨਾਂ 'ਤੇ ਕਿਸੇ ਹੈਲੋ ਸਰ ਲਿਖ ਕੇ ਕੀਤਾ ਮੈਸੇਜ। ਕਮੈਂਟ ਕਰਕੇ ਦੱਸੋ ਕਿਹੜੇ ਪਿੰਡ ਤੋਂ ਭਰਾ ਇਹ ਅਟੈਚ ਹੋਇਆ ਆਪਣੇ ਨਾਲ। ਪਵਨ ਗਿੱਲ ਕਹਿੰਦਾ ਕਿਹੜੇ ਬੁੱਲ ਦੀ ਹੈ? ਵੀਰੇ ਹਜੇ ਆਪਾਂ ਇਸ ਕੁਛ ਨਹੀਂ ਦੱਸਣਾ ਤੁਹਾਨੂੰ, ਫਾਈਨਲ ਚਵਾਈ ਹੋਣ ਦੋ, ਦੋ ਤਿੰਨ ਆਪਾਂ ਚਵਾਈਆਂ ਕਰਾਂਗੇ ਮੱਝ ਦੇ, ਕੋਈ ਗੱਲ ਨਹੀਂ। ਤੁਹਾਨੂੰ ਬਾਅਦ ਸਾਰਾ ਡਿਟੇਲ ਦੱਸਾਂਗੇ ਵੀ ਕੀ ਗੱਲ ਆ, ਕੀ ਸੱਪ ਨਿਕਲਣਾ ਇੱਥੋਂ, ਉਹ ਵੀ ਤੁਹਾਨੂੰ ਦੱਸਾਂਗੇ ਇੱਕ, ਤੇ ਉਹ ਸਮਾਂ ਦੱਸਣ ਦਾ। ਫਿਲਹਾਲ ਤੁਸੀਂ ਇੱਕ ਜਿਹੜਾ ਇੰਜੋਏ ਕਰੋ ਵੀ ਚਵਾਈ ਦੇਖ ਕੇ ਨਾ ਵੀ ਕਿੰਨਾ ਦੁੱਧ ਕੱਢ ਰਹੀ ਹੈ। ਥਰਡ ਟਾਈਮ, ਤੀਜੇ ਸੂਏ ਦੀ ਮੱਝ ਸੂਈ ਵੀ ਹੈ। ਕਿੰਨੇ ਕੁ ਦਿਨ ਹੋਏ ਸੂਈ ਨੂੰ?
ਸੂਈ ਨੇ 16 ਦਿਨ ਹੋ ਗਏ।
16 ਦਿਨ, ਸਿਰਫ 15 ਤੋਂ 16 ਦਿਨ ਜਿਹੜਾ ਮੱਝ ਨੂੰ ਸੂਈ ਨੂੰ ਹੋਇਆ ਗਾ। ਹਾਲਾਂਕਿ ਮੱਝ ਦਾ ਜਿਹੜਾ ਮੈਲਾ ਹੁੰਦਾ, ਆਪਾਂ ਕੜ ਚੱਲਣਾ, ਉਹ ਨਹੀਂ ਚੱਲਿਆ ਹਜੇ ਤੱਕ। ਹਜੇ ਤੱਕ ਬੌਲੇ ਦੇ ਵਿੱਚ ਹੀ ਆ, ਮਤਲਬ ਸਾਫ਼ ਨਹੀਂ ਹੋਈਗੀ। ਤੇ ਜਿਉਂ-ਜਿਉਂ ਮਤਲਬ ਇਹਨੇ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਵੀ 25 ਤੋਂ 30 ਤੇ 35 40 ਦਿਨ ਲਗਭਗ ਜਿਹੜੇ ਉਹ ਲੱਗ ਜਾਂਦੇ ਨੇਗੇ ਇਹਨਾਂ ਨੂੰ, ਪਸ਼ੂ ਨੂੰ ਪੀਕ ਤੇ ਆਉਣ ਵਾਸਤੇ ਨਾ। ਨਿਰਜਿੰਦਰ ਸਿੰਘ ਰਾਣੂ ਗੁੱਡ, ਠੀਕ ਆ ਬਾਈ ਜੀ, ਧੰਨਵਾਦ ਜੁੜਨ ਵਾਸਤੇ। ਹਾਂ, ਜੱਟ ਵੀਰ ਕਹਿੰਦਾ ਵੀ ਵੀਡੀਓ 'ਚ ਰੇਟ ਕਰਾ ਦਿਆ ਕਰੋ ਭਰਾ। ਚਲੋ ਕੋਈ ਗੱਲ ਨਹੀਂ, ਫਿਲਹਾਲ ਇਹ ਵੀਡੀਓ ਆਪਣੀ ਚਵਾਈ ਦੀ, ਇਹਦੇ 'ਚ ਰੇਟ ਵਾਲੀ ਤਾਂ ਕੋਈ ਗੱਲ ਨਹੀਂ ਗੀ। ਬਾਕੀ ਜਿਹੜਾ ਤੁਹਾਡਾ ਸਵਾਲ ਹੈ ਉਹ ਆਪਾਂ ਸਾਨੂੰ ਹਨਾ ਸਮਝਾਂਗੇ ਜਦੋਂ ਆਪਾਂ ਵੀਡੀਓ ਸੇਲ ਪਰਚੇਜ ਦੀ ਪਾਵਾਂਗੇ, ਤਾਂ ਉਦੋਂ ਆਪਾਂ ਤੁਹਾਡੀ ਜਿਹੜਾ ਸਵਾਲ ਨੂੰ ਆਪਾਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਨਾਲ ਦੀ ਨਾਲ ਜੁੜੀ ਚੱਲੋ, ਜਿੰਨੇ ਭਰਾ ਜੁੜੀ ਜਾਂਦੇ ਸ਼ੇਅਰ ਮਾਰੀ ਚੱਲੋ, ਲਾਈਕ ਕਰੀ ਚੱਲੋ। ਤੇ ਬਾਕੀ ਤੁਹਾਨੂੰ ਪਤਾ ਥੋੜ੍ਹਾ ਜਿਹਾ ਮੌਸਮ ਆ ਜਿਹੜਾ ਉਹ ਪੰਜਾਬ ਦੇ ਵਿੱਚ ਵੀ ਤੇ ਪੂਰਾ ਹਰਿਆਣਾ ਦੇ ਵਿੱਚ ਵੀ ਕਾਫੀ ਜਿਹੜਾ ਬਾਰਿਸ਼ ਵਾਲਾ ਹੋਇਆ ਹੋਇਆ ਮਾਹੌਲ ਹੈਗਾ। ਮੈਂ ਜਦੋਂ ਵੀ ਹੁਣ ਪੰਜਾਬ ਤੋਂ ਚੱਲਿਆ ਸੀ, ਤਪੇ ਤੋਂ ਅਕਲੀਆ ਰੱਲਾ ਹੋ ਕੇ, ਜਦੋਂ ਅਕਲੀ ਤੋਂ ਮੀਂਹ ਪੈਣ ਲੱਗ ਗਿਆ ਸੀਗਾ ਤੇ ਸਰਦੂਲਗੜ੍ਹ ਟੱਪ ਕੇ ਵੀ ਉਸ ਤੋਂ ਅੱਗੇ ਤੱਕ ਜਿਹੜਾ ਮੀਂਹ ਪੂਰੇ ਜ਼ੋਰ ਦਾ ਪਈ ਗਿਆ ਤੇ ਉਹਦਾ ਥੋੜ੍ਹਾ ਕੁ ਟਾਈਮ ਰੁਕਿਆ ਤੇ ਹਰਿਆਣਾ ਦੇ ਵਿੱਚ ਫਿਰ ਪੂਰਾ ਮੀਂਹ ਸੀਗਾ। ਇਸ ਕਰਕੇ ਇਹ ਮੱਝ ਨੂੰ ਆਪਾਂ ਅੰਦਰ ਬੰਨ ਕੇ ਜਿਹੜੀ ਚਵਾਈ ਕਰ ਰਹੇ ਹੈਗੇ।
अरे छोरे, या चुवाई मैं तो पास समय मालिक बात में गोलड़ियां नहीं मान ले। एक कॉपी चाह की मान ले, चाह की रे कॉपी इतना पाउडर हमारे मान ले, मान ले 10 कॉपी नो कहोगे भाई भैंस की चाह बना रखी जाए, इतना पाउडर है इसमें मान ले भैंस में। असली चीज आदमी मान ले इतना पाउडर की दूध की बात है।
ਬਾਪੂ ਜੀ 2 ਮਿੰਟ ਆਪਾਂ ਆਹ ਕਰ ਲਈਏ, ਫਿਰ ਫਾਈਨਲ ਕਰ ਲਈਏ ਨਾ।
हाँ बेटा कर लो तो ना कर लो बेटा,
ਹਾਂ, ਦੋ
तू बाहर भेज दियो, अगला ऊपर रख।
ना कर लो बेटा कर लो।
ਚੁੱਪ ਚੁੱਪ।
वो बात थी छोरो से बताऊं लेनी
हाँ
हाँ, पाछे समझा
है
बापू जी कोई बात नहीं,
दिए जा।
लेनी ने बात बताऊं मान ले दूध इतना काटा इसका ते आधी आधी
बाद में बात करते हैं बापू जी।
अरे दिख के बात नहीं।
के फिर वो बात नहीं इतना काटा दूध है ना इसका।
हाँ हाँ, गाता आपे दिख जाएगा, तुम बोल बाला को बैठ जाके।
ਸਾਰੇ ਭਰਾ ਨਾਲ ਦੀ ਨਾਲ ਸ਼ੇਅਰ ਜ਼ਰੂਰ ਮਾਰੀ ਚੱਲੋ। ਮੁਹੰਮਦ ਖਾਨ, ਮੁਹੰਮਦ ਖਾਨ ਇਹ ਭਰਾ ਕੇ ਜੁੜਿਆ ਗਾ, ਇਹਨਾਂ ਨੇ ਸਾਈਨ ਭੇਜਿਆ ਅੰਗੂਠੇ ਦਾ। ਦੱਸਿਓ ਭਰਾ ਕਿੱਥੋਂ ਅਟੈਚ ਹੋ ਤੁਸੀਂ, ਤੁਹਾਡਾ ਹਿੰਦੀ 'ਚ ਨਾਮ ਆਗਾ, ਕੀ ਤੁਸੀਂ ਪੰਜਾਬ ਤੋਂ ਜਾਂ ਹਰਿਆਣੇ ਤੋਂ, ਦੱਸ ਦਿਓ ਸਾਨੂੰ ਨਾ।
ਫਿਲਹਾਲ ਤੁਹਾਨੂੰ ਇੱਕ ਵਾਰੀ ਫੇਰ ਸਾਰੇ ਭਰਾਵਾਂ ਨੂੰ ਦੱਸ ਦਈਏ ਐਡਰੈਸ ਵੀ ਹਰਿਆਣੇ ਦੇ ਵਿੱਚ ਹਿਸਾਰ ਜ਼ਿਲ੍ਹਾ, ਹਿਸਾਰ ਜ਼ਿਲ੍ਹੇ ਦੇ ਵਿੱਚ ਸੁਲਤਾਨਪੁਰ ਜਿਹੜਾ ਪਿੰਡ ਹੈਗਾ, ਉੱਥੇ ਪਹੁੰਚੇ ਆਪਾਂ ਚਵਾਈ ਕਰਨ ਵਾਸਤੇ। ਤੇ ਫੇਸਬੁੱਕ 'ਤੇ ਥੋੜ੍ਹਾ ਜਿਹਾ ਨੈਟਵਰਕ ਕੱਟ ਰਿਹਾ ਹੈਗਾ, ਸੋ ਸਾਰੇ ਭਰਾ ਉਹ YouTube 'ਤੇ ਚੈੱਕ ਕਰ ਸਕਦੇ ਹੋਗੇ। ਸੋ ਥੋੜ੍ਹੀ ਫੇਸਬੁੱਕ 'ਤੇ ਦਿੱਕਤ ਆਉਂਦੀ ਹੈਗੀ ਨੈਟਵਰਕ ਦੀ, ਸੋ ਸਾਰੇ ਭਰਾ ਉਹਨੇ ਇੱਕ YouTube 'ਤੇ ਜਿਹੜਾ ਨੈਟਵਰਕ ਹੈ ਮੇਰੇ ਹਿਸਾਬ ਨਾਲ ਸਾਫ਼ ਚੱਲ ਰਿਹਾ ਹੈਗਾ, ਬਿਲਕੁਲ ਨਹੀਂ ਉੱਧਰ ਕਟੌਤੀ ਆ ਰਹੀ। ਫੇਸਬੁੱਕ 'ਤੇ ਥੋੜ੍ਹਾ ਥੋੜ੍ਹਾ ਕਿਤੇ ਨਾ ਕਿਤੇ ਜਾ ਕੇ ਜਿਹੜੀ ਨੈਟਵਰਕ ਸਲੋ ਆ ਰਿਹਾ, ਕਿਉਂਕਿ ਇੱਥੇ ਜਿਹੜਾ ਜੀਓ ਦਾ ਸਿਮ ਆ ਉਹ ਨਹੀਂ ਹੈਗਾ ਗਾ। YouTube 'ਤੇ ਬਿਲਕੁਲ ਸਾਫ਼ ਚੱਲ ਰਿਹਾ ਹੈਗਾ ਨੈੱਟ, ਅਤੇ ਫੇਸਬੁੱਕ 'ਤੇ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈਗੀ। ਸੋ ਉਹਨੇ ਕੁ ਭਰਾ ਫੇਸਬੁੱਕ ਵਾਲੇ YouTube 'ਤੇ ਜਾਇਆ ਕਰੋ, ਜੇ YouTube 'ਤੇ ਲੱਗੀ ਤਾਂ ਤੁਹਾਨੂੰ ਫੇਸਬੁੱਕ 'ਤੇ ਤੁਸੀਂ ਅਟੈਚ ਕਰ ਸਕਦੇ ਹੋਗੇ। ਤਕਰੀਬਨ 14-15 ਭਰਾ YouTube 'ਤੇ ਲੱਗੇ ਹੋਏ ਨੇ ਨਾਲ। ਹੈਲੋ, ਤੇਰੇ ਵੱਲ ਤਾਂ ਵਾਈਫਾਈ ਕਰੀ ਥੋੜ੍ਹਾ ਜਿਹਾ, ਇੱਧਰ ਨੈਟਵਰਕ ਸਮੱਸਿਆ ਆ ਰਹੀ ਫੇਸਬੁੱਕ 'ਤੇ। YouTube 'ਤੇ ਤਾਂ ਸਾਫ਼ ਚੱਲ ਰਿਹਾ ਹੈਗਾ। ਚਲੋ ਵੈਸੇ ਵੀ ਫੇਸਬੁੱਕ ਵਾਲੇ ਭਰਾਵਾਂ ਤੋਂ ਮਾਫੀ ਚਾਹੁੰਦਾ, ਥੋੜ੍ਹਾ ਜਿਹਾ ਨਾ ਦਿੱਕਤ ਨੈਟਵਰਕ ਦੀ ਆ ਰਹੀ ਆ, ਪਤਾ ਨਹੀਂ ਕੀ ਗੱਲ ਹੈਗੀ। ਅਤੇ ਇਸ ਕਰਕੇ ਫੇਸਬੁੱਕ ਵਾਲੇ ਭਰਾ YouTube ਨਾਲ ਜ਼ਰੂਰ ਅਟੈਚ ਹੋ ਜਾਣ ਬਾਅਦ 'ਚ, ਜੇ ਕੋਈ ਲੱਗੀ ਕਿਸੇ ਪਾਸੋਂ ਕਮੀ ਦੇਖਣ ਦੀ ਤਾਂ ਉਹ ਫੇਸਬੁੱਕ ਤੋਂ ਚੈੱਕ ਕਰ YouTube ਤੋਂ ਚੈੱਕ ਕਰ ਸਕਦੇ ਤੁਸੀਂ ਨਾ। ਹਾਲਾਂਕਿ ਵੈਸੇ ਵੀ ਜਿਹੜਾ ਫੇਸਬੁੱਕ ਦਾ ਨਵਾਂ ਰੂਲ ਆ ਵੀ ਜਿਹੜਾ ਇਹ ਲਾਈਵ ਆ, ਇਹ ਇੱਕ ਮਹੀਨੇ ਬਾਅਦ ਆਟੋਮੈਟਿਕ ਡਿਲੀਟ ਹੋ ਜਾਂਦਾ, ਅਤੇ YouTube ਵਾਲਾ ਜਿਹੜਾ ਲਾਈਵ ਆ ਉਹ ਪਰਮਾਨੈਂਟ ਇੱਥੇ ਪਿਆ ਰਹਿਣਾ ਗਾ। ਚਲੋ ਇਸ ਕਰਕੇ ਜ਼ਰੂਰੀ ਆ ਵੀ ਆਪਣਾ YouTube 'ਤੇ ਜਿਹੜਾ ਲਾਈਵ ਨਾ ਕੱਟਿਆ ਜਾਵੇ, ਨੈਟਵਰਕ ਬਰਕਰਾਰ ਰਹੇ। ਅਤੇ ਫੇਸਬੁੱਕ ਵਾਲਾ ਚਲੋ ਜੇ ਵੈਸੇ ਚੱਲੀ ਜਾਵੇ ਥੋੜ੍ਹੀ, ਪਤਾ ਨਹੀਂ ਕੀ ਦਿੱਕਤ ਇੱਥੇ ਨੈਟਵਰਕ ਦੀ। ਸੋ ਫੇਸਬੁੱਕ ਵਾਲੇ ਭਰਾ ਲਾਈਵ ਜਿਹੜਾ YouTube 'ਤੇ ਅਟੈਚ ਹੋ ਜਾਣਾ। ਇੱਕ ਖਾਲੀ ਬਾਲਟੀ ਉੱਥੇ ਰੱਖ ਲੈਣਾ, ਹੋਰ ਵੱਡੀ ਬਾਲਟੀ ਖਾਲੀ ਰੱਖ ਲਓ ਕੰਡੇ ਕੋਲੇ ਆਪਣੇ।
ਖਾਲੀ ਆ ਹੁਣ ਮਾਸੀ ਖਾਲੀ
ਫੇਸਬੁੱਕ ਤੇ ਬਹੁਤ ਬੁਰਾ ਹਾਲ ਨੈਟ ਦਾ।
ਮੁੜੇ ਨਹੀਂ।
ਚਲੋ।
ਬਾਕੀ ਦੱਸੋ ਭਰਾ ਕਮੈਂਟ ਕਰਕੇ ਵੀ ਨੈੱਟ ਦੀ ਕੋਈ ਜ਼ਿਆਦਾ ਸਮੱਸਿਆ ਤਾਂ ਨਹੀਂ ਤੁਹਾਨੂੰ ਆ ਰਹੀ? ਹਾਲਾਂਕਿ 2-4 ਸਕਿੰਟ ਜਿਹੜਾ ਫੇਸਬੁੱਕ ਤੋਂ ਕਟੌਤੀ ਕਰਦਾ ਹੈ ਨੈਟਵਰਕ ਦੀ। YouTube ਤੇ ਸੋਹਣਾ ਚੱਲ ਰਿਹਾ live, ਕੋਈ ਦਿੱਕਤ ਨਹੀਂ ਆ ਰਹੀ। ਇੱਧਰ ਇੱਕ ਰਿਚਾਰਜ ਹੋਰ ਮਾਰੀ, ਛੋਟਾ ਰਿਚਾਰਜ ਹੋਰ ਮਾਰ ਦੇ ਉਹਦੇ 'ਚ, ਥੋੜ੍ਹਾ ਰਿਚਾਰਜ ਦੀ ਦਿੱਕਤ ਆਉਣੀ ਹੈਗੀ। ਸੋ ਥੋੜ੍ਹੀ ਜਿਹੀ ਮਾਫੀ ਚਾਹੁੰਦੇ ਹੈਗੇ ਫੇਸਬੁੱਕ ਵਾਲੇ ਭਰਾਵਾਂ ਤੋਂ, ਕਿਉਂਕਿ ਵਾਰ-ਵਾਰ ਨੈੱਟ ਇੱਥੋਂ ਕੱਟ ਰਿਹਾ ਹੈਗਾ। ਸਵੇਰ ਦੇ ਟਾਈਮ ਆਪਾਂ ਕੋਸ਼ਿਸ਼ ਕਰਾਂਗੇ ਵੀ ਇੱਥੋਂ ਜਿਹੜਾ ਜਾਂ ਤਾਂ ਵਾਈਫਾਈ ਦਾ ਪ੍ਰਬੰਧ ਕਰਾਂਗੇ ਜਾਂ ਫਿਰ ਕੋਈ ਸਿਮ ਆਪਾਂ ਹੋਰ ਕੰਪਨੀ ਦਾ ਜਿੱਥੋਂ ਜਿਹੜਾ ਇੱਥੇ ਚੱਲਦਾ ਵੱਧ, ਉਸ ਦਾ ਆਪਾਂ ਜਿਹੜਾ ਕਰਾਂਗੇ ਨਾ ਇੱਥੇ ਹੱਲ। ਭੈਣ ਨਾਲ ਮੱਖੀਆਂ ਬਹੁਤ ਤੰਗ ਕਰ ਰਹੀਆਂ ਨਾ।
ਹੂੰ।
ਇਹ 'ਤੇ ਕੀ ਦਿੱਕਤ ਆ, ਵਾਰ-ਵਾਰ ਕਿਉਂ ਆ ਰਹੀ ਯਾਰ ਫੇਸਬੁੱਕ 'ਤੇ? ਬਹੁਤ ਬੁਰਾ ਹਾਲ ਨੈੱਟ ਦਾ ਤਾਂ ਯਾਰ ਫੇਸਬੁੱਕ ਵਾਲਾ ਤਾਂ। ਬਾਕੀ ਜੱਜਮੈਂਟ ਕਰਿਓ ਸਾਰੇ ਭਰਾ ਜਿੰਨੇ ਕੁ live ਦੇਖ ਰਹੇ ਨੇਗੇ ਵੀ ਕਿੰਨਾ ਦੁੱਧ ਜਿਹੜਾ ਹੋਣਾ ਚਾਹੀਦਾ ਗਾ ਇੱਕ ਟਾਈਮ ਦਾ ਹੋਣਾ। ਇਹਨੂੰ ਕੱਟ ਕੇ ਫੇਸਬੁੱਕ ਤੋਂ। ਸੋ ਜਿੰਨੇ ਕੁ ਭਰਾ ਦੇਖ ਰਿਹਾ, ਬੇਨਤੀ ਹੈ ਵੀ ਜਿੰਨੇ ਕੁ ਸਾਨੂੰ ਜੱਜਮੈਂਟ ਜ਼ਰੂਰ ਦੱਸਿਓ ਆਪਣੀ ਵੀ ਦੁੱਧ ਕਿੰਨਾ ਹੋਣਾ ਚਾਹੀਦਾ ਹੈਗਾ। ਤੁਹਾਡੀ ਫੇਸਬੁੱਕ ਦੀ ਜ਼ਿਆਦਾ ਸਮੱਸਿਆ ਆ ਰਹੀ ਹੈ, ਸਲੋ ਕਨੈਕਸ਼ਨ ਕਰ ਰਿਹਾ ਵਾਰ-ਵਾਰ, YouTube 'ਤੇ ਪੂਰਾ ਬਰਕਰਾਰ ਹੈ। ਚਲੋ ਵੈਸੇ ਹੀ ਫੇਸਬੁੱਕ ਤਾਂ ਇੱਕ ਮਹੀਨੇ ਬਾਅਦ ਡਿਲੀਟ ਹੀ ਹੋਣਾ ਹੁੰਦਾ ਗਾ, ਤੇ ਫਿਰ ਵੀ ਇੱਕ ਵਾਰ ਜਿੰਨੇ ਕੁ ਭਰਾ ਜੁੜੇ ਹੈਗੇ ਉਹ ਲਾਸਟ ਤੱਕ ਜੁੜੇ ਰਹਿਣ, ਲਾਸਟ 'ਤੇ ਜ਼ਰੂਰ ਦੇਖ ਲੈਣ ਵੀ ਆਪਣਾ ਕਿੰਨਾ ਦੁੱਧ ਹੁੰਦਾ ਗਾ। ਅਤੇ YouTube ਵਾਲਾ ਤਾਂ ਪਰਮਾਨੈਂਟ ਹੀ ਆਪਣਾ ਜਿਹੜਾ live ਉਹ ਡਿਲੀਟ ਨਹੀਂ ਹੁੰਦਾ ਗਾ। ਫੇਸਬੁੱਕ ਦਾ ਰੂਲ ਆ ਵੀ ਜਿਹੜਾ ਉਹ ਇੱਕ ਮਹੀਨੇ ਬਾਅਦ ਆਫਟਰ 1 ਮੰਥ ਉਹ ਡਿਲੀਟ ਹੁੰਦਾ ਗਾ।
ਹੋ ਗਈ ਖਾਲੀ ਮਾਤਾ? ਖਾਲੀ ਹੋ ਗਈ? ਠੀਕ ਆ। ਐਵੇਂ ਜਿਵੇਂ ਸਾਹਮਣੇ ਲੈ ਚਲੋ ਓਕੇ ਕੰਡੇ ਲੈ ਤੁਹਾਨੂੰ ਲੈ ਚੱਲਦਾ ਮਿੱਤਰ ਆਪਾਂ ਕੰਡੇ ਕੋਲੇ। ਦੋਨੋਂ ਬਾਲਟੀਆਂ ਇੱਥੇ ਰੱਖ ਲਿਓ ਮਾਤਾ ਹਜੇ।
अरे छोरे आ काटला दे दियो मैं तो किसी से बेटी 2 किलो की काट दियो मैं 2 किलो की काट दियो।
ਆ ਆਪਣੀ ਆਹ ਮੋੜ ਫੜੀ ਸਾਹਮਣੇ ਰੱਖੀ, ਜਮਾ ਬਾਲਟੀ ਉੱਤੇ ਲਾ ਕੇ ਰੱਖੀ ਜਗਾ। ਇਹਦਾ ਫੜਾ ਬਸ, ਫੜਾ ਦੇ, ਸਾਲਾ ਹੱਥ ਸਿੱਧਾ ਕਰਨਾ ਸੀਗਾ। ਆ ਬਾਲਟੀ ਚ ਇੱਧਰ ਰੱਖ ਕੇ ਨਾ ਆਪਾਂ ਜ਼ੀਰੋ ਤੁਹਾਨੂੰ ਦਿਖਾ ਦਈਏ।
काय की दियो 2 किलो की काट दियो बेटा।
ਕਰਦੀ ਹਾਂ, ਰੱਖ ਕੇ ਜ਼ੀਰੋ ਕਰ ਦਿਓ ਇੱਕ ਵਾਰ।
मैं पाउडर इतना है 2 किलो देसी घी काट दियो मैं।
ਤਕਰੀਬਨ ਸਾਰੇ ਨੂੰ ਜ਼ੀਰੋ। ਇੱਕ ਮਿੰਟ, ਹਾਂ, ਇੱਕ ਬਾਲਟੀ ਬਿਲਕੁਲ ਨੇੜੇ ਰੱਖਿਓ ਕੰਡੇ ਦੇ, ਕੰਡੇ ਦੇ ਕੋਲ ਰੱਖ ਲਓ ਜਮਾ ਬਾਲਟੀ ਦੇ ਕੋਲੇ। ਹਾਂ, ਇੱਥੇ ਰੱਖਿਓ ਇੱਕ ਵਾਰ, ਇੱਥੇ ਰੱਖਿਓ। ਲੈ ਦੇਖ ਸਕਦੇ ਬਿਲਕੁਲ ਜ਼ੀਰੋ ਜਿਹੜਾ ਕੰਡਾ ਹੈਗਾ।
2 किलो देसी घी काट दियो मैं। की काट थोड़ी पर बहुत
ਬਾਕੀ ਜਿਹੜਾ ਉਹ ਤੁਹਾਨੂੰ ਦਿਖਾ ਦੇਣਾ ਵੀ ਸਿੰਗਲ ਜਿਹੜਾ ਡਿਜਿਟ ਹੋ ਗਿਆ ਹੈਗਾ। ਤੇ ਠੀਕ ਆ ਵੀਰੇ,
अरे सच्चाई कहूँ तो छोटो न कहूँ मेरे इतना पाउडर मैं इसका दूध में किन्ने कह दे छने मैंने की इतना से 2 किलो घी काट दियो बेटा मैं इसका 2 किलो घी 8 बंदौड़ी में काटोगे नहीं
ਹਲਟਾ ਦਿਓ। ਹਾਂ, ਸਾਰੇ ਝੱਗ ਹੀ ਕਰਕੇ ਕੀ ਹੋ ਜੇ 150 ਗ੍ਰਾਮ।
मतलब मुद्दे को सच्चाई कहूँ छोटो न इतना पाउडर मैं इसका दूध में।
ਠੀਕ ਹੈ।
हाँ, मैंने आनते मन तक
ਦੇਖ ਸਕਦੇ ਹੋ ਜੀ 8 ਕਿਲੋ 400 ਗ੍ਰਾਮ ਜਿਹੜਾ ਦੁੱਧ ਹੋਇਆ ਹੈਗਾ, 8 ਕਿਲੋ 400 ਗ੍ਰਾਮ।
ये थोड़ी मेरे भी आओगे
ਹਾਲਾਂਕਿ 16 ਕੁ ਦਿਨ ਦੀ, 15 ਕੁ ਦਿਨ ਦੀ ਜਿਹੜੀ ਇਹ ਮੱਝ ਸੂਈ ਵੀ ਹੈਗੀ ਤੇ ਹਜੇ ਕੜ ਨਹੀਂ ਚੱਲਿਆ, ਬਲੱਡ ਜਿਹੜਾ ਮੈਲ ਆਪਾਂ ਕਹਿੰਦੇ ਹਾਂ ਸਾਫ਼ ਨਹੀਂ ਹੋਈ, ਪੀਕ ਲੈਵਲ ਬਾਕੀ ਪਿਆ ਹੈਗਾ। ਫਿਲਹਾਲ ਥੋੜ੍ਹੀ ਜਲਦਬਾਜ਼ੀ ਦੇ ਵਿੱਚ ਸਾਨੂੰ ਇੱਕ ਜਿਹੜੀ ਇਹ ਚਵਾਈ ਕਰਨੀ ਪਈ ਹੈਗੀ। ਤੇ ਬਾਕੀ ਤੁਹਾਨੂੰ ਸਵੇਰ ਦੇ ਟਾਈਮ ਦਿਖਾਵਾਂਗੇ ਵੀ ਕਿੰਨਾ ਜਿਹੜਾ ਦੁੱਧ ਕਰਦੀ ਹੈਗੀ। ਫਿਲਹਾਲ ਜਿਹੜਾ ਸ਼ਾਮ ਦੇ ਟਾਈਮ ਤੇ 26 ਤਰੀਕ ਪੰਜਵਾਂ ਮਹੀਨਾ 2025, ਛੇਵਾਂ ਮਹੀਨਾ ਨਾ ਹੁਣ, 26 ਤਰੀਕ ਛੇਵਾਂ ਮਹੀਨਾ 2025 ਨੂੰ ਜਿਹੜਾ ਸ਼ਾਮ ਦੀ ਚਵਾਈ ਸੋ 8 ਕਿਲੋ 400 ਗ੍ਰਾਮ ਇੱਕ ਟਾਈਮ ਦੁੱਧ ਜਿਹੜਾ ਹੋਇਆਗਾ। ਬਾਕੀ ਸਵੇਰ ਦੇ ਟਾਈਮ ਆਪਾਂ ਜਿਹੜੀ ਚਵਾਈ ਤੁਹਾਨੂੰ ਦਿਖਾ ਦਾਂਗੇ। ਸੋ ਜਿੰਨੇ ਕੁ ਭਰਾ ਜੁੜੇ ਨੇ ਉਹ ਸਾਰੇ ਭਰਾਵਾਂ ਧੰਨਵਾਦ। ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਸਵੇਰ ਦੇ ਟਾਈਮ ਵੀ ਇਸ ਟਾਈਮ ਦੇ ਲਗਭਗ ਜ਼ਰੂਰ ਜੁੜਿਓ। ਧੰਨਵਾਦ ਜੀ।
मेरी आंगली काट के और मेरा हाथ काट दो।